ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਪਹੁੰਚੇ ਹਾਂ ਗੁਰਦੁਆਰਾ ਟੁੱਟੀ ਗੰਢੀ ਸਾਹਿਬ। ਇਸ ਗੁਰਦੁਆਰਾ ਸਾਹਿਬ ਦਾ ਬਹੁਤ ਹੀ ਵੱਡਾ ਤੇ ਸਾਡੇ ਜੀਵਨ ਦੇ ਲਈ ਪ੍ਰੇਰਨਾ ਸਰੋਤ ਇਤਿਹਾਸ ਆ। ਇਹ ਉਹ ਸਥਾਨ ਹੈ, ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਇਹ ਧਰਤੀ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਗੰਨਾ ਕਾਸ਼ਤਕਾਰਾਂ ਨੂੰ ਸਸ਼ਕਤ ਬਣਾਉਣ ਦੇ ਲਈ ਇਤਿਹਾਸਕ ਕਦਮ ਚੁੱਕਿਆ। ਗੰਨਾ ਕਿਸਾਨਾਂ ਨੂੰ ਵੱਡਾ ਤੋਹਫਾ ਦਿੰਦੇ ਹੋਏ ਗੰਨੇ ਦੀ ਫਸਲ ਦਾ ਭਾਅ ਵਧਾ ਕੇ 401 ਰੁਪਏ ਪ੍ਰਤੀ ਕੁਇੰਟਲ ਕਰ ਦਿੱਤਾ। ਪੰਜਾਬ ਹੁਣ ਦੇਸ਼ 'ਚ ਗੰਨੇ ਦਾ ਸਭ ਤੋਂ ਵੱਧ ਭਾਅ ਦੇਣ ਵਾਲਾ ਸੂਬਾ ਬਣ ਗਿਆ।
ਮੈਂ ਕਿਹਾ ਵੀ 391 ਹੈ, 401 ਕਰ ਦਿੱਤਾ, 10 ਰੁਪਏ ਵਧਾ ਕੇ। ਇਸ ਵਕਤ ਦੇਸ਼ ਦਾ ਨਹੀਂ, ਪੂਰੀ ਦੁਨੀਆ ਦਾ ਸਭ ਤੋਂ ਵੱਧ ਰੇਟ ਗੰਨੇ ਦਾ ਪੰਜਾਬ 'ਚ ਮਿਲ ਰਿਹਾ।
ਪੰਜਾਬ ਸਰਕਾਰ ਵੱਲੋਂ ਹੁਣ ਤੱਕ ਗੰਨਾ ਕਿਸਾਨਾਂ ਨੂੰ 764 ਕਰੋੜ 99 ਲੱਖ ਰੁਪਏ ਦਾ ਭੁਗਤਾਨ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਇਤਿਹਾਸਕ ਫੈਸਲਿਆਂ ਸਦਕਾ ਹੀ ਸਾਲ 2024-25 ਚ ਗੰਨੇ ਦੀ ਕਾਸ਼ਤ ਅਧੀਨ ਖੇਤਰਫਲ 54,302 ਤੋਂ ਵੱਧ ਕੇ 56,391 ਹੈਕਟੇਅਰ ਹੋ ਗਿਆ। ਇਸ ਤੋਂ ਇਲਾਵਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬਟਾਲਾ ਦੀ ਸਹਿਕਾਰੀ ਸ਼ੂਗਰ ਮਿਲ ਦੇ ਵਿੱਚ 3500 TCD ਸਮਰੱਥਾ ਦੇ ਪਲਾਂਟ ਅਤੇ ਬਾਇਓ CNG plant ਦੀ ਸ਼ੁਰੂਆਤ ਕਰਕੇ ਇਲਾਕੇ ਦੇ ਕਿਸਾਨਾਂ ਨੂੰ ਵੱਡੀ ਸੌਗਾਤ ਦਿੱਤੀ। ਇਸ ਪਲਾਂਟ 'ਚ ਸਭ ਤੋਂ ਅਤਿ ਆਧੁਨਿਕ ਤਕਨੀਕ ਦਾ ਇਸਤੇਮਾਲ ਕੀਤਾ ਗਿਆ ਹੈ।
ਖਾਸ ਤੌਰ ਤੇ ਬਟਾਲਾ ਦੇ ਗੰਨਾ ਕਾਸ਼ਤਕਾਰਾਂ ਲਈ ਬੜਾ ਵੱਡਾ ਦਿਨ ਹੈ। ਜਿਹੜੀ ਸਹਿਕਾਰੀ ਖੰਡ ਮਿੱਲ ਹੈ, ਉਹਦੇ ਵਿੱਚ 14 ਮੈਗਾਵਾਟ ਦਾ ਬਿਜਲੀ ਦਾ ਕੋ ਜਨਰੇਸ਼ਨ ਪਲਾਂਟ ਦਾ ਉਦਘਾਟਨ ਹੋਇਆ ਔਰ ਜੋ ਅੱਜ ਦੁਨੀਆ ਦੇ ਵਿੱਚ ਸਭ ਤੋਂ ਲੇਟੈਸਟ ਅਵੇਲੇਬਲ ਚੀਜ਼ ਹੈ, ਉਹ ਬਟਾਲੇ ਲਈ ਗਈ। 35 ਲੱਖ ਕੁਇੰਟਲ ਗੰਨਾ ਪੀੜਨ ਦਾ ਟੀਚਾ ਹੈ।
ਹੈ, ਜਿੱਥੇ ਕਿ 40 ਸਿੰਘਾਂ ਨੇ, ਜੋ ਉਹੀ ਸਿੰਘ ਜੋ ਗੁਰੂ ਸਾਹਿਬ ਨੂੰ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਬੇਦਾਵਾ ਲਿਖ ਕੇ ਦੇ ਆਏ ਸਨ, ਤਾਂ ਲਿਖਿਆ ਸੀ ਕਿ ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੰਘ ਨਹੀਂ। ਤਾਂ ਜਦੋਂ ਸਿੰਘ ਮਾਝੇ ਦੇ ਵਿੱਚ ਜਾਂਦੇ ਆ, ਆਪਣੇ ਘਰਾਂ ਵੱਲ ਚਾਲੇ ਪਾਉਂਦੇ ਆ, ਤਾਂ ਉੱਥੇ ਇੱਕ ਵੱਡਾ ਸਮਾਗਮ ਹੁੰਦਾ, ਜਿਸ ਦੇ ਵਿੱਚ ਕਿਹਾ ਜਾਂਦਾ ਹੈ ਕਿ ਮਾਝੇ ਦੇ ਉੱਪਰ ਦਾਗ ਲੱਗ ਗਿਆ ਕਿ ਉਹ ਸਿੰਘ ਜਿਹੜੇ ਗੁਰੂ ਸਾਹਿਬ ਨੂੰ ਔਖ ਦੀ ਘੜੀ ਦੇ ਵਿੱਚ ਛੱਡ ਕੇ ਘਰਾਂ ਨੂੰ ਆ ਗਏ ਨੇ, ਅਸੀਂ ਆਪਣੀ ਭੁੱਲ ਬਖਸ਼ਾਉਣ ਦੇ ਲਈ ਗੁਰੂ ਸਾਹਿਬ ਦੇ ਨਾਲ ਮੁੜ ਫੇਰ ਇਕੱਠੇ ਹੋਵਾਂਗੇ। ਤੇ ਮਾਤਾ ਭਾਗ ਕੌਰ ਜੀ ਦੀ ਅਗਵਾਈ ਹੇਠ ਅਤੇ ਹੋਰ ਭਾਈ ਸਿੰਘਾਂ ਸਾਹਿਬਾਨਾਂ ਦੇ ਨਾਲ ਉਹ 40 ਸਿੰਘ ਵੱਖ-ਵੱਖ ਪੜਾਵਾਂ ਨੂੰ ਪਾਰ ਕਰਦੇ ਹੋਏ ਗੁਰੂ ਸਾਹਿਬ ਦੇ ਪਿੱਛੇ ਇਸ ਜਗ੍ਹਾ ਤੇ ਆਉਂਦੇ ਨੇ ਤੇ ਇਸ ਜਗ੍ਹਾ ਦੇ ਉੱਪਰ ਆ ਕੇ ਗੁਰੂ ਸਾਹਿਬ ਦੇ ਨਾਲ ਮੁਗਲਾਂ ਖਿਲਾਫ ਵੱਡੀ ਜੰਗ ਤੇ ਆਖਰੀ ਫੈਸਲਾਕੁਨ ਲੜਾਈ ਲੜਦੇ ਨੇ ਤੇ ਫਤਿਹ ਹਾਸਲ ਕਰਦੇ ਨੇ। ਪੁਰਾਣੇ ਸਮੇਂ ਵਿੱਚ ਇਸ ਜਗ੍ਹਾ ਨੂੰ ਖਿਦਰਾਣੇ ਦੀ ਢਾਬ ਕਿਹਾ ਜਾਂਦਾ ਸੀ। ਤਸਵੀਰਾਂ ਦੇ ਵਿੱਚ ਤੁਸੀਂ ਪਿੱਛੇ ਦੇਖ ਹੀ ਰਹੇ ਹੋ, ਬਹੁਤ ਵੱਡਾ ਸਰੋਵਰ ਹੈ ਕਿ ਪੁਰਾਣੇ ਸਮੇਂ ਵਿੱਚ ਪਾਣੀ ਦੀ ਘਾਟ ਹੋਣ ਦੇ ਚੱਲਦੇ ਢਾਬਾਂ ਬਣਾਈਆਂ ਜਾਂਦੀਆਂ ਸੀ ਤਾਂ ਬਰਸਾਤਾਂ ਦਾ ਪਾਣੀ ਇਕੱਠਾ ਕਰਕੇ ਲੋਕਾਂ ਦੇ ਪੀਣ ਯੋਗ ਤੇ ਵਰਤੋਂ ਵਿੱਚ ਲਿਆ ਜਾਂਦਾ ਸੀ ਤੇ ਉਸੇ ਤਰ੍ਹਾਂ ਹੀ ਇਸ ਜਗ੍ਹਾ ਨੂੰ ਖਿਦਰਾਣੇ ਦੀ ਢਾਬ ਕਿਹਾ ਜਾਂਦਾ ਸੀ। ਤਾਂ ਗੁਰੂ ਸਾਹਿਬ ਇਸ ਜਗ੍ਹਾ ਤੇ ਆਉਂਦੇ ਆ, ਵਜ਼ੀਰ ਖਾਨ ਵੱਲੋਂ ਭੇਜੀਆਂ ਹੋਈਆਂ ਫੌਜਾਂ ਦੇ ਨਾਲ ਜੰਗ ਲੜਦੇ ਨੇ, ਫਤਿਹ ਹਾਸਲ ਹੁੰਦੀ ਹੈ। ਉਹ 40 ਸਿੰਘਾਂ ਦੇ ਵੱਲੋਂ ਆਪਣਾ ਬੇਦਾਵਾ ਗੁਰੂ ਸਾਹਿਬ ਕੋਲੋਂ ਪੜਵਾਇਆ ਜਾਂਦਾ, ਜੋ ਉਹ ਬੇਦਾਵਾ ਗੁਰਦੁਆਰਾ ਕਹਿ ਦਈਏ ਕਿ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਉਹ ਬੇਦਾਵਾ ਲਿਖ ਕੇ ਦੇ ਕੇ ਆਏ ਸਨ। ਤਾਂ ਗੁਰੂ ਸਾਹਿਬ ਨੇ ਜੰਗ ਖਤਮ ਹੋਣ ਤੋਂ ਬਾਅਦ ਉਹਨਾਂ ਸਿੰਘਾਂ ਦਾ ਬੇਦਾਵਾ ਪਾੜ ਕੇ ਉਹਨਾਂ ਦੀ ਟੁੱਟੀ ਗੰਢੀ ਸੀ। ਇਸ ਪੂਰੇ ਇਤਿਹਾਸ ਬਾਰੇ ਸਾਡੇ ਨਾਲ ਜਾਣਕਾਰੀ ਸਾਂਝੀ ਕਰਨਗੇ ਭਾਈ ਜਗਵੀਰ ਸਿੰਘ ਜੀ। ਜਗਵੀਰ ਸਿੰਘ ਮੁਕਤਸਰ ਦੇ ਇਸ ਗੁਰਦੁਆਰਾ ਦੇ ਮੁੱਖ ਗ੍ਰੰਥੀ ਨੇ ਤੇ ਦੱਸ ਦਈਏ ਕਿ ਇਹ ਉਹੀ ਅਸਥਾਨ ਹੈ ਕਿ ਜਿੱਥੇ ਗੁਰੂ ਸਾਹਿਬ ਨੇ ਉਹਨਾਂ 40 ਸਿੰਘਾਂ ਦੀ ਟੁੱਟੀ ਗੰਢੀ ਸੀ। ਤਾਂ ਤਸਵੀਰਾਂ ਦੇ ਵਿੱਚ ਇੱਕ ਵਾਰੀ ਤੁਹਾਨੂੰ ਤਸਵੀਰ ਵਿਖਾਉਣ ਦੀ ਕੋਸ਼ਿਸ਼ ਕਰੂੰਗਾ, ਗੁਰਦੁਆਰਾ ਟੁੱਟੀ ਗੰਢੀ ਸਾਹਿਬ, ਤੇ ਜਿੱਥੇ 40 ਸਿੰਘਾਂ ਦੀ ਟੁੱਟੀ ਗੰਢੀ ਗਈ ਉਸ ਸਥਾਨ ਦੇ ਉੱਪਰ ਅੱਜ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਸੁਸ਼ੋਭਿਤ ਹੈ। ਤੇ ਖਿਦਰਾਣੇ ਦੀ ਢਾਬ ਨੂੰ ਕਹਿ ਦਈਏ ਕਿ ਉਸ ਸਮੇਂ ਗੁਰੂ ਸਾਹਿਬ ਨੇ ਵਰ ਦਿੱਤਾ ਸੀ ਕਿ ਖਿਦਰਾਣੇ ਤੋਂ ਬਾਅਦ ਇਸ ਜਗ੍ਹਾ ਨੂੰ ਕੋਈ ਖਿਦਰਾਣੇ ਦੇ ਨਾਮ ਨਾਲ ਨਹੀਂ ਬਲਕਿ ਮੁਕਤਸਰ ਦੇ ਨਾਮ ਨਾਲ ਇਹ ਸਥਾਨ ਜਾਣਿਆ ਜਾਵੇਗਾ। ਤਾਂ ਸਾਡੇ ਨਾਲ ਨੇ ਭਾਈ ਜਗਵੀਰ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਇਸ ਸਥਾਨ ਦਾ ਸਾਡੇ ਜੀਵਨ ਦੇ ਵਿੱਚ ਬਹੁਤ ਵੱਡਾ ਮਹੱਤਵ ਹੈ ਤੇ ਇਸ ਇਤਿਹਾਸ ਬਾਰੇ ਸਾਡੀ ਜੋ ਦਰਸ਼ਕ ਹੈ, ਜੋ ਸੰਗਤ ਹੈ, ਸਾਨੂੰ ਦੇਖ ਰਹੀ ਹੈ, ਸ਼ਹੀਦੀ ਜੋੜ ਮੇਲੇ ਆਉਣ ਵਾਲੇ ਆ, ਉਸ ਨੂੰ ਲੈ ਕੇ ਬਹੁਤ ਵੱਡਾ ਸਥਾਨ ਮਹੱਤਵ ਹੈ ਇਸ ਜਗ੍ਹਾ ਦਾ। ਕੀ ਕਹਿਣਾ ਚਾਹੋਗੇ ਇਤਿਹਾਸ ਬਾਰੇ, ਸਾਡੇ ਦਰਸ਼ਕਾਂ ਦੇ ਨਾਲ ਜਾਣਕਾਰੀ ਸਾਂਝੀ ਕਰੋ।
ਇਸ ਸਥਾਨ ਦਾ ਪਿਛੋਕੜ ਹੈ ਜਿਹੜਾ ਉਹ ਸ੍ਰੀ ਅਨੰਦਪੁਰ ਸਾਹਿਬ ਤੋਂ ਹੀ ਚੱਲਦਾ ਹੈ। ਆਪ ਜੀ ਜਾਣਦੇ ਹੋ, ਜਿਸ ਵੇਲੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਮੁਗਲ ਸਾਮਰਾਜ ਦੀਆਂ, ਪਹਾੜੀ ਰਾਜਿਆਂ ਦੀਆਂ ਬਹੁਤ ਸਾਰੀਆਂ ਜੰਗਾਂ ਹੁੰਦੀਆਂ, ਤਾਂ ਉਹਨਾਂ ਦੇ ਵਿੱਚੋਂ ਜਦੋਂ ਅਖੀਰਲਾ ਘੇਰਾ ਪੈਂਦਾ, ਬਹੁਤ ਵੱਡਾ 8 ਮਹੀਨੇ ਦਾ ਘੇਰਾ ਹੁੰਦਾ ਹੈ। ਉਸ ਘੇਰੇ ਦੇ ਦੌਰਾਨ ਅਨੰਦਪੁਰ ਸਾਹਿਬ ਨੂੰ ਜਾਣ ਵਾਲਾ ਪਾਣੀ ਵੀ ਬੰਦ ਕਰ ਦਿੱਤਾ ਗਿਆ, ਰਾਸ਼ਨ ਪਾਣੀ ਹੈ ਜਿਹੜਾ ਉਹ ਬੰਦ ਕਰ ਦਿੱਤਾ ਗਿਆ। ਤਾਂ ਸਿੰਘਾਂ ਨੂੰ ਅੰਦਰ ਘੇਰਾ ਜਿਸ ਵੇਲੇ ਪਾਇਆ ਗਿਆ ਤਾਂ ਉਸ ਵੇਲੇ ਬਹੁਤ ਕੀਮਤੀ ਜਾਨਾਂ ਜਿਹੜੀਆਂ ਜਾ ਰਹੀਆਂ ਨੇ। ਭੁੱਖ ਦੇ ਨਾਲ ਸਿੰਘ ਦਮ ਤੋੜਦੇ ਆ, ਘੋੜੇ ਦਮ ਤੋੜਦੇ ਆ, ਜਾਨਵਰ ਇਸ ਤਰ੍ਹਾਂ ਉਹ ਚੜ੍ਹਾਈ ਕਰਦੇ ਆ। ਤਾਂ ਜਿਹੜੇ ਉੱਥੇ ਖਾਲਸੇ ਆ ਉਹ ਸਤਿਗੁਰੂ ਜੀ ਨੂੰ ਤਾਂ ਆਪਣੇ ਪਰਿਵਾਰ ਮਹਾਰਾਜ ਦਾ ਵਿੱਚ ਹੈ, ਸਾਹਿਬਜ਼ਾਦੇ ਵਿੱਚ ਨੇ। ਸਿੰਘਾਂ ਨੂੰ ਇਸ ਗੱਲ ਦੀ ਵੀ ਫਿਕਰ ਹੈ ਕਿ ਜੇ ਅਸੀਂ ਸਤਿਗੁਰਾਂ ਜੀ ਨੂੰ ਕਵਾਂਗੇ ਤੇ ਮਹਾਰਾਜ ਆਪਣੇ ਪਰਿਵਾਰ ਲੈ ਕੇ ਵੀ ਹੈ ਜਿਹੜਾ ਇੱਥੋਂ ਚਲੇ ਜਾਣਗੇ। ਪਰ ਸਤਿਗੁਰੂ ਜੀ ਇਸ ਗੱਲ ਵਾਸਤੇ ਮੰਨਣ ਲਈ ਤਿਆਰ ਨਹੀਂ। ਇਸ ਜੱਦੋ-ਜਹਿਦ ਦੇ ਅੰਦਰ ਫਿਰ ਸਤਿਗੁਰੂ ਜੀ ਉਹਨਾਂ ਸਿੱਖਾਂ ਨੂੰ ਕਹਿ ਦਿੰਦੇ ਆ ਕਿ ਜੇ ਤੁਸੀਂ ਜਾਣਾ ਹੀ ਹੈ, ਲਿਖਦੇ ਜਾਓ, ਅਸੀਂ ਤੁਹਾਡੇ ਸਿੱਖ ਹਾਂ। ਸਿੱਖ ਬੜੀ ਦੁਬਿਧਾ ਵਿੱਚ ਸਨ। ਜਿਸ ਗੁਰੂ ਨਾਲ ਮਰਨ ਦੇ ਜਿਉਣ ਦੇ ਵਾਅਦੇ ਕੀਤੇ ਹੋਏ ਆ, ਕਿਵੇਂ ਉਸ ਗੁਰੂ ਤੋਂ ਬੇਮੁਖ ਹੋਇਆ ਜਾਏ।
ਇਹ ਸੀ ਵੀ ਚਲੋ ਸ਼ਾਇਦ ਜੇ ਅਸੀਂ ਇਸ ਤਰ੍ਹਾਂ ਲਿਖ ਦਿਆਂਗੇ ਤੇ ਸਤਿਗੁਰੂ ਜੀ ਆਪਣੇ ਪਰਿਵਾਰ ਨੂੰ ਤੇ ਇੱਥੋਂ ਕੱਢ ਕੇ ਲੈ ਜਾਣਗੇ, ਸਾਹਿਬਜ਼ਾਦਿਆਂ ਨੂੰ ਕੱਢ ਲੈਣਗੇ। ਲਿਖ ਦਿੱਤਾ ਜਾਂਦਾ ਵੀ ਅਸੀਂ ਆਪ ਜੀ ਦੇ ਸਿੱਖ ਨਹੀਂ, ਤੇ ਬਾਕੀਆਂ ਦਾ ਮਨੋਬਲ ਟੁੱਟਣਾ ਸੁਭਾਵਿਕ ਸੀ। ਬਾਕੀਆਂ ਦਾ ਮਨੋਬਲ ਨਾ ਟੁੱਟੇ, ਮਹਾਰਾਜ ਨੇ ਕਿਲ੍ਹਾ ਛੱਡਣ ਦਾ ਫੈਸਲਾ ਕੀਤਾ। 6 ਪੋਹ ਦੀ ਰਾਤ ਕਿਲ੍ਹਾ ਛੱਡਿਆ ਜਾਂਦਾ। 7 ਪੋਹ ਨੂੰ ਸਰਸਾ ਦੇ ਕੰਢੇ ਬਹੁਤ ਵੱਡੀ ਜੰਗ ਹੈ, ਪਰਿਵਾਰ ਵਿਛੜ ਜਾਂਦਾ ਹੈ। ਚਮਕੌਰ ਸਾਹਿਬ ਪੁੱਜਦੇ ਆ, ਉੱਥੋਂ ਤਾੜੀ ਮਾਰ ਕੇ ਰਾਤ ਨਿਕਲਦੇ ਆ। ਸਾਹਿਬਜ਼ਾਦਿਆਂ ਦੇ ਸਰੀਰਾਂ ਦੇ ਕੋਲੋਂ ਦੇਖ ਕੇ ਅਣਡਿੱਠ ਕੀਤਾ, ਇਹ ਕਹਿ ਕੇ ਉਸ ਪਿਆਰੇ ਦੇ ਗੀਤ ਗਾਉਂਦਿਆਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਰੰਗਾਂ ਵਿੱਚ ਰਾਜੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਛੀਵਾੜੇ ਆ ਗਏ। ਗੁਲਾਬਾ ਪੰਜਾਬਾ ਮਿਲੇ, ਛੇਤੀ ਉਹਨਾਂ ਨੇ ਜਵਾਬ ਦੇ ਦਿੱਤਾ। ਗਨੀ ਖਾਂ ਨਬੀ ਖਾਂ ਮਿਲੇ, ਉਹਨਾਂ ਸਾਥ ਦਿੱਤਾ। ਉੱਥ ਦਾ ਪੀਰ ਬਣ ਕੇ ਸਤਿਗੁਰੂ ਜੀ ਇੱਥੋਂ ਅਗਲਾ ਸਫ਼ਰ ਜਿਹੜਾ ਆਲਮਗੀਰ ਤੱਕ।
ਪਿਆਰੀ ਸਾਧ ਸੰਗਤ ਜੀ, ਗੁਰਦੁਆਰਾ ਤੰਬੂ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਉਣ ਦੀ ਕੋਸ਼ਿਸ਼ ਕਰਦਾ ਹਾਂ ਤੇ ਸਾਥੀ ਨੂੰ ਕਹੂੰਗਾ ਤਸਵੀਰਾਂ ਉਹਦੇ ਦੂਸਰੀ ਸਾਈਡ ਗੁਰਦੁਆਰਾ ਤੰਬੂ ਸਾਹਿਬ ਤੇ ਗੁਰਦੁਆਰਾ ਮਾਤਾ ਭਾਗ ਕੌਰ ਜੀ ਹੈ ਸੁਸ਼ੋਭਿਤ ਹਨ। ਇਹ ਉਹੀ ਗੁਰਦੁਆਰਾ ਸਾਹਿਬ ਹਨ ਜਿੱਥੇ ਕਿ 40 ਸਿੰਘਾਂ ਸ਼ਹੀਦਾਂ ਨੇ ਆਪਣੇ ਇਸ ਜਗ੍ਹਾ ਦੇ ਉੱਪਰ ਖਿਦਰਾਣੇ ਦੀ ਢਾਬ ਤੇ ਜਦੋਂ ਝਾੜ ਹੁੰਦੇ ਸੀ, ਬੀਆਬਾਨ ਜੰਗਲ ਹੁੰਦੇ ਸੀ ਪੁਰਾਣੇ ਸਮਿਆਂ ਦੇ ਵਿੱਚ, ਗੁਰੂ ਸਾਹਿਬ ਦੇ ਨਾਲ ਆ ਕੇ ਮਿਲ ਕਰਕੇ ਮੁਗਲਾਂ ਦੇ ਖਿਲਾਫ ਜੋ ਜੰਗ ਲੜੀ ਸੀ ਤਾਂ ਆਖਰੀ ਜੰਗ ਸੀ। ਤਾਂ ਇਸ ਜਗ੍ਹਾ ਦੇ ਉੱਪਰ ਝਾੜ ਕੰਡਿਆਂ ਵਾਲੇ ਕਹਿ ਦਈਏ ਕਿ ਤੰਬੂ ਲਾਏ ਸੀ, ਚਾਦਰੇ ਕਛਹਿਰੇ ਝਾੜਾਂ ਦੇ ਉੱਪਰ ਪਾ ਕੇ ਤੇ ਮੁਗਲ ਫੌਜਾਂ ਨੂੰ ਝੁਕਾਵੇਂ ਪਾਉਣ ਲਈ, ਜੇ ਕਹਿ ਦਈਏ ਉਹਨਾਂ ਨੂੰ ਭੁਲੇਖਾ ਪਾਉਣ ਦੇ ਲਈ ਕਿ ਇੱਥੇ ਸਿੱਖਾਂ ਦਾ ਵੱਡਾ ਕੈਂਪ ਲੱਗਿਆ ਹੋਇਆ। ਤਾਂ ਇਸ ਜਗ੍ਹਾ ਦੇ ਉੱਪਰ ਤੰਬੂ ਲਗਾਏ ਸਨ ਆਪਣੇ, ਤਾਂ ਜੋ ਮੁਗਲ ਫੌਜਾਂ ਨੂੰ ਭੁਲੇਖਾ ਪੈ ਸਕੇ ਕਿ ਇਹ ਵੱਡਾ ਕੈਂਪ, ਜੋ ਵੱਡੇ ਸਿੰਘ ਇਸ ਜਗ੍ਹਾ ਦੇ ਉੱਤੇ ਮੌਜੂਦ ਆ। ਬੇਸ਼ੱਕ ਉਹ 40 ਸਿੰਘ ਤੇ ਹੋਰ ਵੀ ਸਿੰਘ ਗੁਰੂ ਸਾਹਿਬ ਦੇ ਨਾਲ ਸਨ, ਪਰ ਇਸ ਜਗ੍ਹਾ ਦੇ ਉੱਪਰ ਪੁਰਾਣੇ ਸਮੇਂ ਦੇ ਵਿੱਚ ਜਦੋਂ ਲੜਾਈ ਲੜੀ ਹੋਈ ਹੈ ਤਾਂ ਉਸ ਦੇ ਕਹਿ ਦਈਏ ਕਿ ਮੁਗਲ ਫੌਜਾਂ ਦੇ ਨਾਲ ਲੜਦੇ ਹੋਏ ਸ਼ਹੀਦੀਆਂ ਜ਼ਰੂਰ ਪਾਈਆਂ। ਇਸ ਜਗ੍ਹਾ ਦੇ ਉੱਪਰ ਤੰਬੂ ਲਗਾ ਕੇ ਮੁਗਲ ਫੌਜਾਂ ਨੂੰ ਭੁਲੇਖਾ ਪਾਉਣ ਦੇ ਲਈ ਤੰਬੂ ਲਗਾਏ ਸਨ। ਤਾਂ ਉਸ ਜਗ੍ਹਾ ਦੇ ਉੱਪਰ ਗੁਰਦੁਆਰਾ ਤੰਬੂ ਸਾਹਿਬ ਸੁਸ਼ੋਭਿਤ ਹੈ। ਤਾਂ ਇਤਿਹਾਸ ਦੇ ਵਿੱਚ ਇੱਕ ਵੱਡਾ ਨਾਮ ਆਉਂਦਾ ਮਾਤਾ ਭਾਗ ਕੌਰ ਜੀ, ਜਿਨ੍ਹਾਂ ਦੀ ਪ੍ਰੇਰਨਾ ਸਦਕਾ ਉਹ ਮਾਝੇ ਦੇ ਸਿੰਘ, ਝਬਾਲ ਦੀ ਰਹਿਣ ਵਾਲੀ ਮਾਤਾ ਭਾਗ ਕੌਰ ਜੀ, ਜਿਨ੍ਹਾਂ ਦੇ ਪ੍ਰੇਰਨਾ ਸਦਕਾ ਤੇ ਹੋਰ ਕਹਿ ਦਈਏ ਕਿ ਸਿੰਘ ਜੋ 40 ਸਿੰਘ ਨੇ, ਤਸਵੀਰਾਂ ਦੇ ਵਿੱਚ ਗੁਰਦੁਆਰਾ ਮਾਤਾ ਭਾਗ ਕੌਰ ਜੀ ਸੁਸ਼ੋਭਿਤ ਹੈ। ਤਾਂ ਉਹ ਮਾਤਾ ਮਾਝੇ ਦੀ ਉਹ ਸ਼ੇਰਨੀ ਜਿਨ੍ਹਾਂ ਨੇ ਡਟ ਕੇ ਮਰਦਾਂ ਦੇ ਵਾਂਗ ਮੁਗਲ ਫੌਜਾਂ ਦਾ ਕਹਿ ਦਈਏ ਕਿ ਸਾਹਮਣਾ ਕੀਤਾ, ਤਾਂ ਉਸ ਸਮੇਂ ਤੋਂ ਹੀ ਸ਼ਹੀਦੀਆਂ ਪ੍ਰਾਪਤ ਕੀਤੀਆਂ। ਔਰ ਇਸ ਜਗ੍ਹਾ ਦੇ ਉੱਪਰ ਮਾਤਾ ਭਾਗ ਕੌਰ ਦਾ ਵੀ ਇਸ 40 ਸਿੰਘਾਂ ਸ਼ਹੀਦਾਂ ਦੇ ਨਾਂ ਨੂੰ ਪ੍ਰੇਰਨਾ ਦੇਣ ਅਤੇ ਜੰਗ ਦੇ ਵਿੱਚ ਹਿੱਸਾ ਪਾਉਣ ਨੂੰ ਲੈ ਕੇ ਵੱਡਾ ਸਥਾਨ ਹੈ। ਸ਼੍ਰੀ ਮੁਕਤਸਰ ਸਾਹਿਬ ਤੋਂ ਅਸ਼ਫਾਕ ਢੁੱਡੀ, dainiksavera TV।